ਬਸ ਬਹੁਤ ਖੁਸ਼ੀ ਸੀਗੀ ਜਦੋਂ ਘਰੋਂ ਤੋਰਿਆ ਸੀਗਾ ਕਿ ਮੰਮੀ ਜਿੱਤ ਕੇ ਆਵਾਂਗੇ। ਅੱਜ ਆਸ ਹੈਗੀ ਆ ਕਿ ਅੱਜ ਜਿੱਤਣਗੇ ਮੈਚ ਜ਼ਰੂਰ, ਭਾਰਤ ਦਾ ਨਾਂ ਰੋਸ਼ਨ ਕਰਨਗੇ ਬੱਚੇ।
ਹੂੰ।
ਹੋਈ ਸੀ ਰਾਤੀ, ਕਹਿੰਦਾ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਪਾਪਾ, ਕੋਈ ਗੱਲ ਨਹੀਂ, ਆਪਾਂ ਜਿੱਤਾਂਗੇ ਜ਼ਰੂਰ।
ਬਹੁਤ ਵਧੀਆ ਬੱਚਾ ਮਿਲ ਕੇ ਗਿਆ ਵਾ, ਫਿਰ ਇਹੀ ਕਿਹਾ ਉਹਨੂੰ ਵੀ ਜਿੱਤ ਕੇ ਆਵੀਂ, ਕਿਉਂਕਿ ਮੈਂ ਕਿਸੇ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ।
ਹੂੰ।
ਕੋਈ ਗੱਲ
ਚਲੋ ਰੋ ਨਾ ਤੁਸੀਂ, ਇਹ ਕਿਉਂਕਿ ਇੱਕ ਸਾਡੇ ਕੋਲ ਮੌਕਾ ਹੈ ਬ੍ਰੌਂਜ਼ ਮੈਡਲ ਦਾ ਮੇਰੇ ਖਿਆਲ ਨਾਲ।
ਇਹ ਬੱਚਾ ਸਾਡਾ ਬਹੁਤ ਵਧੀਆ।
ਵਿੱਚ ਹਾਕੀ ਪਲੇਅਰਾਂ ਵੱਲੋਂ ਲਗਾਤਾਰ ਸ਼ਾਨਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਭਾਰਤ ਹਾਕੀ ਪਲੇਅਰਸ ਵੱਲੋਂ ਲਗਾਤਾਰ ਸ਼ਾਨਦਾਰ ਪ੍ਰਦਰਸ਼ਨ ਤੋਂ ਬਾਅਦ ਸੈਮੀਫਾਈਨਲ ਦੇ ਵਿੱਚ ਜਿਹੜੀਆਂ ਨੇ ਉਹ ਆਸਾਂ ਬਹੁਤ ਲਗਾਈਆਂ ਗਈਆਂ ਸੀ, ਪਰ ਉਹ ਆਸਾਂ ਟੁੱਟੀਆਂ। ਪੂਰੇ ਦੇਸ਼ ਦੇ ਮਨ ਦੇ ਵਿੱਚ ਇੱਕ ਅ, ਦੁੱਖ ਵੀ ਰਿਹਾ, ਪਰ ਉਸ ਤੋਂ ਬਾਅਦ ਹੁਣ ਦੁਬਾਰਾ ਆਸਾਂ ਜੁੜੀਆਂ ਹੋਈਆਂ ਨੇ। ਬ੍ਰੌਂਜ਼ ਮੈਡਲ ਦੇ ਉੱਪਰ ਇਸ ਵਕਤ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਪੰਜ ਵੱਜ ਕੇ ਕੁਝ ਮਿੰਟ ਤੇ ਜਿਹੜਾ ਹੈਗਾ ਹੈ ਉਹ ਮੈਚ ਸ਼ੁਰੂ ਹੋਵੇਗਾ ਤੇ ਉਸ ਦੇ ਵਿੱਚ ਪੂਰਾ ਦੇਸ਼ ਜਿਹੜਾ ਹੈ ਉਹ ਇੱਕ ਉਮੀਦ ਦੇ ਨਾਲ ਜੁੜਿਆ ਹੋਵੇਗਾ। ਇਸ ਵਕਤ ਅਸੀਂ ਸੁਖਜੀਤ ਹੋਰਾ ਦੇ ਪਰਿਵਾਰ ਦੇ ਨਾਲ ਹੈਗੇ ਹਾਂ, ਗੱਲਬਾਤ ਵੀ ਜ਼ਰੂਰ ਕਰਾਂਗੇ ਤੇ ਅ, ਕੀ ਕੁਝ ਇਸ ਵਕਤ ਪਰਿਵਾਰ ਦੇ ਵਿੱਚ ਚੱਲ ਰਿਹਾ ਉਸ ਬਾਰੇ ਜ਼ਰੂਰ ਜਾਣਾਂਗੇ। ਉਹਨਾਂ ਦੇ ਮਦਰ ਅਤੇ ਰਿਲੇਟਿਵ ਨੇ, ਗੱਲਬਾਤ ਮਦਰ ਤੋਂ ਸ਼ੁਰੂ ਕਰਦੇ ਹੈਗੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਕਰੀਆ ਸਮਾਂ ਦਿੱਤਾ ਤੁਸੀਂ।
ਹਾਂਜੀ।
ਅੱਛਾ, ਬੜਾ ਅ, ਆਸ ਸੀਗੀ ਪਹਿਲਾਂ ਅ, ਰਿਹਾ ਕਿ ਬਈ ਗੋਲਡ ਹੀ ਆਵੇਗਾ, ਮਨ ਦੇ ਵਿੱਚ ਖਿਆਲ ਵੀ ਸੀਗੇ, ਪੂਰੇ ਭਾਰਤੀਆਂ ਨੇ ਮਨ ਦੇ ਵਿੱਚ ਇਹ ਰੱਖਿਆ ਸੀਗਾ ਕਿ ਗੋਲਡ ਐਤਕੀ ਜਿਹੜਾ ਹੈਗਾ ਉਹ ਭਾਰਤੀ ਹਾਕੀ ਟੀਮ ਲੈ ਕੇ ਆਵੇਗੀ, ਪਰ ਉਹ ਆਸ ਅ, ਟੁੱਟੀ। ਪਰ ਹੁਣ ਦੁਬਾਰਾ ਇੱਕ ਵਾਰੀ ਆਸ ਜ- ਅ, ਜਿਹੜੀ ਹੈਗੀ ਉਹ ਜਾਗੀ ਹੈ ਬ੍ਰੌਂਜ਼ ਮੈਡਲ ਦੇ ਉੱਤੇ। ਅ, ਸ਼ੁਰੂਆਤ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗਾ, ਸੁਖਜੀਤ ਹੋਰੀ ਜਦੋਂ ਘਰ ਤੋਂ ਗਏ, then ਕੀ ਕੁਝ ਤੁਸੀਂ ਕਹਿ ਕੇ ਤੋਰਿਆ, then ਜਦੋਂ ਪਤਾ ਲੱਗਾ ਤੁਹਾਨੂੰ ਕਿ ਇਹ ਕੁਝ ਹੋ ਰਿਹਾ ਤੇ ਹੁਣ ਦੁਬਾਰਾ ਇੱਕ ਵਾਰੀ ਆਸ ਜੁੜੀ ਹੈਗੀ ਹੈ, ਉਹ ਮੂਵਮੈਂਟ ਕਿਹੋ ਜਿਹੇ ਰਹੇ ਸ਼ੁਰੂਆਤ ਤੋਂ ਹੁਣ ਤੱਕ?
ਬਸ ਬਹੁਤ ਖੁਸ਼ੀ ਸੀਗੀ ਜਦੋਂ ਘਰੋਂ ਤੋਰਿਆ ਸੀਗਾ ਕਿ ਮੰਮੀ ਜਿੱਤ ਕੇ ਆਵਾਂਗੇ, ਤੇ ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਹੁੰਦੀ ਆ, ਤੇ ਅੱਜ ਆਸ ਹੈਗੀ ਆ ਕਿ ਅੱਜ ਜਿੱਤਣਗੇ ਮੈਚ ਜ਼ਰੂਰ, ਭਾਰਤ ਦਾ ਨਾਂ ਰੋਸ਼ਨ ਕਰਨਗੇ ਬੱਚੇ, ਤੇ ਬਹੁਤ ਖੁਸ਼ੀ ਆ ਅੱਜ ਮੈਚ ਖੇਡਣਗੇ।
ਹੂੰ। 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 ਅੱਛਾ, ਖੁਸ਼ੀ ਹੈ ਮਨ ਦੇ ਵਿੱਚ। ਰਿਲੇਟਿਵ ਬੜੇ ਅ, ਪਹਿਲਾਂ ਵੀ ਬੜੇ ਆਏ ਸੀਗੇ ਜਦੋਂ ਅ, ਇੱਕ ਮੈਚ ਸੀਗਾ, ਜਦੋਂ ਅ, ਲੱਗ ਰਿਹਾ ਸੀਗਾ ਕਿ ਬਈ ਆਸ ਹੈਗੀ ਹੈ ਫਾਈਨਲ ਦੇ ਵਿੱਚ ਸਿੱਧਾ ਜਾਣਗੇ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਇੱਕ ਅ, ਮਨ ਦੇ ਵਿੱਚ ਜਦੋਂ ਫਾਈਨਲ ਹਾਰੇ, ਮਨ ਦੇ ਵਿੱਚ ਖਿਆਲ ਵੀ ਕਈ ਉੱਠੇ ਹੋਣਗੇ, ਉਦੋਂ ਗੱਲਬਾਤ ਹੋਈ ਸੀਗੀ ਸੁਖਜੀਤ ਹੋਰਾਂ ਦੇ ਨਾਲ?
ਹਾਂਜੀ। ਹਾਂਜੀ, ਹੋਈ ਸੀ ਰਾਤੀ, ਕਹਿੰਦਾ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਪਾਪਾ, ਕੋਈ ਗੱਲ ਨਹੀਂ, ਆਪਾਂ ਜਿੱਤਾਂਗੇ ਜ਼ਰੂਰ।
ਹੂੰ। ਹੂੰ।
ਇੱਕ ਮੈਂ ਆਪਣੇ ਮੈਚ ਪਿਆ ਵਾ ਅੱਠ ਤਰੀਕ ਦਾ, ਤੇ ਫਿਕਰ ਨਹੀਂ ਕਰਨਾ, ਮੈਚ ਜ਼ਰੂਰ ਜਿੱਤ ਕੇ ਆਵਾਂਗੇ, ਆਪਣੇ ਗੋਲਡ ਮੈਡਲ ਲੈ ਕੇ ਆਵਾਂਗੇ।
ਹੂੰ। ਹੂੰ।
ਹਾਂਜੀ।
ਕਾਫੀ ਮਿਹਨਤ ਕੀਤੀ ਹੁੰਦੀ ਹੈ ਇੱਕ ਪਲੇਅਰ ਨੇ, ਐਜ਼ ਆ ਸਵੇਰ ਤੋਂ ਜਾਣਾ, ਸਵੇਰ ਦੇ ਉਸ ਤੋਂ ਬਾਅਦ ਸ਼ਾਮ ਨੂੰ ਆਉਣਾ।
ਹਾਂਜੀ।
ਤੁਸੀਂ ਵੀ ਕਾਫੀ ਮਿਹਨਤ ਕੀਤੀ ਉਹਨਾਂ ਦੇ ਡਾਈਟ ਦੇ ਉੱਤੇ ਸਾਰਾ ਕੁਝ। ਗੱਲਾਂ ਬਾਤਾਂ ਹੁੰਦੀਆਂ ਰਹੀਆਂ ਜਦੋਂ ਅ, ਇਹ ਮੈਚ ਖੇਡਣ ਤੋਂ ਪਹਿਲਾਂ ਜਾਂਦੇ ਰਹੇ ਜਾਂ ਫਿਰ ਉਸ ਤੋਂ ਪਹਿਲਾਂ ਅ, ਕੀ ਗੱਲਾਂ ਹੁੰਦੀਆਂ ਸੀਗੀਆਂ ਉਹਨਾਂ ਦੇ ਨਾਲ?
ਬਸ ਮੈਚ ਵਾਲੀ ਖਿਆਲ ਸੀ ਉਹਨਾਂ ਦਾ, ਆਉਂਦੇ ਸੀ ਬਸ ਰੋਟੀ ਪਾਣੀ ਖਾਂਦੇ ਸੀਗੇ, ਗਰਾਊਂਡ ਦੇ ਵਿੱਚ ਚੱਲ ਜਾਂਦੇ ਸੀ।
ਹੂੰ। ਹੂੰ। ਹੋਮ ਦੇ ਉੱਤੇ ਭੇਜਣਾ ਓਲੰਪਿਕ ਅ, ਖੇਡਣ ਦੇ ਲਈ ਅ, ਕਿਵੇਂ?
ਹਾਂਜੀ।
ਅੱਜ ਅੱਜ ਲੱਗਦਾ ਹੈ ਕਿ ਉਮੀਦ ਹੈ ਅੱਜ ਜਿੱਤਣਗੇ?
ਹਾਂਜੀ, ਬਹੁਤ ਉਮੀਦ ਆ।
ਹੂੰ
ਹਾਂਜੀ, ਅੱਜ ਤਾਂ ਖੁਸ਼ੀ ਜ਼ਰੂਰ ਆਊਗੀ ਘਰ 'ਚ।
ਹੂੰ ਪ੍ਰਾਰਥਨਾ ਤੁਸੀਂ ਕੀਤੀ ਹੈ ਪਹਿਲਾਂ?
ਹਾਂਜੀ।
ਮੈਂ ਅ, ਸੁਣਿਆ ਸੀ ਕਿ ਪ੍ਰਾਰਥਨਾ ਪਰਿਵਾਰ ਨੇ ਬੜੀ ਕੀਤੀ ਸੀ ਉਸ ਦਿਨ ਵੀ। ਅੱਜ ਅੱਜ ਪ੍ਰਾਰਥਨਾ ਹੋ ਰਹੀ ਹੈ ਜੀ?
ਹਾਂਜੀ, ਅੱਜ ਵੀ ਹੋ ਰਹੀ ਆ।
ਰੱਬ ਅੱਗੇ ਅਰਦਾਸ ਕੀ?
ਹਾਂਜੀ, ਅਰਦਾਸ ਕਰ ਰਹੇ ਆ ਕਿ ਅੱਜ ਬਾਬਾ ਜੀ ਖੁਸ਼ੀਆਂ ਝੋਲੀ 'ਚ ਪਾਉਣ, ਬੱਚਿਆਂ ਦੀ ਮਿਹਨਤ।
ਹੂੰ ਹੂੰ ਹੂੰ, ਹੋਰ ਵੀ ਰਿਲੇਟਿਵ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ।
ਹਾਂਜੀ।
ਅੱਛਾ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਦਿਆ।
ਅੱਛਾ, ਤੁਸੀਂ ਅ, ਕੀ ਇਹ- ਅੱਛਾ, ਤੁਹਾਡੇ ਭੈਣ ਨੇ।
ਹਾਂਜੀ।
ਅੱਛਾ, ਫਿਰ ਤਾਂ ਤੁਹਾਨੂੰ ਬਹੁਤ ਜ਼ਿਆਦਾ ਆਸਾਂ ਹੋਣਗੀਆਂ।
ਹਾਂਜੀ ਹਾਂਜੀ, ਅ, ਸੁਰਜੀਤ ਤੇ ਸਾਨੂੰ ਬਹੁਤ ਆਸ ਆ, ਬਹੁਤ ਵਧੀਆ ਬੱਚਾ ਮਿਲ ਕੇ ਗਿਆ ਵਾ।
ਹੂੰ ਹੂੰ
ਫਿਰ ਇਹੀ ਕਿਹਾ ਉਹਨੂੰ ਵੀ ਜਿੱਤ ਕੇ ਆਵੇ।
ਹੂੰ ਮੈਨੂੰ ਲੱਗਦਾ ਆਂਸੂ ਤੁਹਾਡੇ ਅ, ਇਹ ਦੁੱਖ ਹੈ ਜਦੋਂ ਗੋਲਡ ਮੈਡਲ ਹੱਥੋਂ ਛੁੱਟਿਆ।
ਹਾਂਜੀ। ਹਾਂਜੀ।
ਕਿਉਂਕਿ ਮੈਂ ਕਿਸੇ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ।
ਕੋਈ ਗੱਲ ਨਹੀਂ।
ਚਲੋ ਰੋ ਨਾ ਤੁਸੀਂ ਇਹ, ਕਿਉਂਕਿ ਇੱਕ ਸਾਡੇ ਕੋਲ ਮੌਕਾ ਹੈ ਬ੍ਰੌਂਜ਼ ਮੈਡਲ ਦਾ ਮੇਰੇ ਖਿਆਲ ਨਾਲ।
ਹਾਂਜੀ, ਕੋਈ ਨਹੀਂ। ਹਾਂਜੀ।
ਪਰ ਇਹ ਬੱਚਾ ਸਾਡਾ ਬਹੁਤ ਵਧੀਆ।
ਹੂੰ
ਹਾਂ, ਮੈਂ ਹੁਣ ਵੀ ਅਰਦਾਸ ਕਰਕੇ ਆਈ ਵੀ ਪੁੱਤ ਜਿੱਤ ਕੇ ਆਵੇ।
ਹੂੰ ਹੂੰ ਅਰਦਾਸ
ਹਾਂਜੀ।
ਖੁਸ਼ੀਆਂ ਨਾਲ ਲੈ ਕੇ ਆਈਏ।
ਹੂੰ ਰੱਬ ਜ਼ਰੂਰ ਅਰਦਾਸ ਜ਼ਰੂਰ ਪੂਰੀ ਕਰਦਾ ਹੈ।
ਹਾਂਜੀ। ਹਾਂਜੀ।
ਮੈਂ ਜ਼ਰੂਰ ਉਹੀ ਗੱਲ ਕਰ ਰਿਹਾ ਸੀ ਇਹਨਾਂ ਦੇ ਨਾਲ ਵੀ, ਜਦੋਂ ਇੱਕ ਮਾਂ ਹੁੰਦੀ ਹੈ ਆਪਣੇ ਬੱਚੇ ਨੂੰ ਪ੍ਰੋਪਰ ਤਰੀਕੇ ਦੇ ਨਾਲ ਪਾਲਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਿਸ ਹਿਸਾਬ ਦੇ ਨਾਲ ਸੁਖਜੀਤ ਹੋਰੀ ਮਿਹਨਤ ਕਰਦੇ ਰਹੇ, ਉਮੀਦ ਸੀ ਕਿ ਗੋਲਡ ਆ ਜਾਵੇਗਾ?
ਹਾਂਜੀ ਹਾਂਜੀ, ਸਾਨੂੰ ਬਹੁਤ ਉਮੀਦ ਸੀ
ਬਹੁਤ ਉਮੀਦ।
ਹੂੰ
ਤੇ ਹੁਣ ਵੀ ਅਸੀਂ ਇਹੀ ਆਸ ਕਰਦੇ। ਕੋਈ ਗੱਲ ਨਹੀਂ ਬੇਟਾ, ਦੇਖੋ ਕਿ ਉਹ ਵੀ ਬੱਚੇ ਜਿਹੜੇ ਜਿੱਤ ਕੇ ਗਏ ਉਹ ਵੀ ਆਪਣੇ ਹੀ ਆ, ਠੀਕ ਹੈ?
ਹੂੰ ਹੂੰ ਹੂੰ
ਤੇ ਇਹ ਬੱਚਾ ਜਿਹੜਾ ਇਹ ਵੀ ਆਪਣੇ, ਸਾਰਾ ਪਰਿਵਾਰ ਆਪਣਾ ਹੀ ਆ, ਠੀਕ ਹੈ?
ਹੂੰ ਹੂੰ
ਤੇ ਇੰਨੀ ਆਸ ਸਾਨੂੰ ਹੁਣ ਹੈਗੀ ਆ ਕਿ ਸਾਡਾ ਬੱਚਾ ਜਿੱਤ ਕੇ ਆਊਗਾ।
ਹੂੰ ਅੱਛਾ, ਇੱਕ ਇੱਕ ਕਿਉਂਕਿ ਜਦੋਂ ਅ, ਸੀਗਾ ਜਦੋਂ ਅ, ਮੁਕਾਬਲਾ ਹੋਇਆ ਬ੍ਰੌਂਜ਼ ਤੋਂ ਪਹਿਲਾਂ, ਜਦੋਂ ਗੋਲਡ ਵਾਲਾ ਮੁਕਾਬਲਾ ਸੀਗਾ, ਕਿਉਂਕਿ ਫਾਈਨਲ ਦੇ ਵਿੱਚ ਜਾਣਾ ਸੀਗਾ, ਅ, ਤੇ ਉਸ ਵੇਲੇ ਜਦੋਂ ਉਹਨਾਂ ਨੂੰ ਹਾਰ ਮਿਲੀ, ਇੱਕ ਹੁੰਦਾ ਕਿ ਇੱਕ ਪਲੇਅਰ ਟੁੱਟ ਜਾਂਦਾ ਹੈ, ਮਨ ਦੇ ਵਿੱਚ ਉਹਦੇ ਕਈ ਖਿਆਲ ਚੱਲਣ ਲੱਗ ਪੈਂਦੇ ਨੇ।
ਹਾਂਜੀ।
ਮੈਂ ਦੋਨਾਂ ਤੋਂ ਜ਼ਰੂਰ ਜਾਣੂੰਗਾ, ਪਹਿਲਾਂ ਤੁਹਾਡੇ ਤੋਂ ਜ਼ਰੂਰ ਜਾਣੂੰਗਾ, ਕਿਵੇਂ ਉਹਨਾਂ ਦੇ ਮਨ ਨੂੰ ਕਿਵੇਂ ਸ਼ਾਂਤ ਕੀਤਾ, ਉਹਨਾਂ ਨੂੰ ਕਿਵੇਂ ਸਮਝਾਇਆ?
ਮੈਨੂੰ ਬੇਟਾ ਮੈਂ ਉਦੋਂ ਅਮ, ਹੈ ਨਹੀਂ ਸੀ ਕੋਲ, ਮੈਂ ਦੇਖਦੀ ਨਹੀਂ ਸੀ ਟੀਵੀ।
ਹੂੰ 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 ਹੂੰ
ਹਾਂ, ਭੈਣ ਜੀ ਹੁਣੀ ਬੈਠੇ ਹੋਏ ਸੀ, ਇਹਨਾਂ ਨੇ ਮੈਨੂੰ ਦੱਸਿਆ ਕਿ ਬਹੁਤ ਚਲੋ ਮਨ ਨੂੰ ਢੇਸ ਤਾਂ ਪਹੁੰਚੀ ਹਨਾ, ਪਹੁੰਚਦੀ ਆ ਨਾ ਬੱਚਿਆਂ ਦਾ।
ਹੂੰ ਬਿਲਕੁਲ।
ਬਾਕੀ ਚਲੋ ਇਸ ਮਨ ਨੂੰ ਸਮਝਾਉਣਾ ਪੈਂਦਾ ਵੀ ਉਹ ਵੀ ਬੱਚੇ ਆਪਣੇ ਹੀ ਆ, ਜਿਹੜੇ ਬੱਚੇ ਜਿੱਤ ਕੇ ਗਏ ਨੇ ਬੇਟਾ ਉਹ ਵੀ ਆਪਣੇ ਹੀ ਆ, ਹਨਾ?
ਹੂੰ ਹੂੰ
ਤੇ ਚਲੋ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਚਲੋ ਆਪਣਾ ਬੱਚਾ ਜਿੱਤ ਕੇ ਆਵੇ ਤੇ ਮਾਂ ਬਾਪ ਨੂੰ ਬੜੀ ਖੁਸ਼ੀ ਹੁੰਦੀ ਆ, ਹਨਾ?
ਹੂੰ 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 ਬਿਲਕੁਲ।
ਕਿ ਆਸ ਹੁੰਦੀ ਨਾ ਬੱਚਿਆਂ ਤੇ, ਹਨਾ? ਤੇ ਬਾਕੀ ਸਾਰਾ ਬੱਚੇ ਆਪਣੇ ਹੀ ਆ ਬੇਟਾ।
ਹੂੰ ਹੂੰ ਅੱਛਾ, ਕਿੰਨਾ ਅ, ਜਦੋਂ ਇੱਕ ਅ, ਉਮੀਦ ਸੀਗੀ ਗੋਲਡ ਦੀ, ਉਮੀਦ ਮੈਂ ਜ਼ਰੂਰ ਗੋਲਡ ਜ਼ਰੂਰ ਅ, ਭਾਰਤੀਆਂ ਨੇ ਬੜੀ ਉਮੀਦ ਲਗਾਈ ਸੀ, ਜਦੋਂ ਉਹ ਉਮੀਦ ਟੁੱਟੀ ਉਦੋਂ ਤੁਸੀਂ ਬੱਚੇ ਨੂੰ ਫੋਨ ਕੀਤਾ, ਕਿਉਂਕਿ ਇੱਕ ਮਨ ਦੇ ਵਿੱਚ ਕਈ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਨੇ, ਤੇ ਉਸ ਚੀਜ਼ ਨੂੰ ਕਿਵੇਂ ਤੁਸੀਂ ਸ਼- ਸ਼ਾਂਤ ਕਿਵੇਂ ਕੀਤਾ?
ਹਾਂ।
ਹਾਂਜੀ, ਬਸ ਉਹਨੇ ਸਮਾਂ ਸਾਨੂੰ ਸਮਝਾਇਆ।
ਅੱਛਾ ਅੱਛਾ, ਮਤਲਬ ਤੁਸੀਂ ਨਹੀਂ ਸਮਝਾਇਆ, ਉਹਨਾਂ ਨੇ ਸਮਝਾਇਆ।
ਹਾਂਜੀ, ਸਾਡੀ ਇਹਨਾਂ ਦੇ ਪਾਪਾ। ਹਾਂਜੀ, ਉਹਨਾਂ ਨੇ ਸਮਝਾਇਆ। ਇੰਨਾ ਹੌਸਲੇ ਵਾਲਾ ਬੇਟਾ ਸੀਗਾ ਕਿ ਪਾਪਾ ਜੀ ਫਿਕਰ ਨਹੀਂ ਕਰਨਾ ਹੈਗਾ, ਕੋਈ ਗੱਲ ਨਹੀਂ, ਵੀ ਹਾਰ ਜਿੱਤ ਤਾਂ ਹੁੰਦੀ ਆ, ਪਰ ਟੈਨਸ਼ਨ ਨਹੀਂ ਲੈਣੀ ਹੈਗੀ।
ਹੂੰ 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 ਹੂੰ
ਇਹਨਾਂ ਦੀ ਤਾਂ ਆਵਾਜ਼ ਨਹੀਂ ਸੀ ਨਿਕਲਦੀ ਵੀ ਇੰਨੀ।
ਨਹੀਂ ਤਾਂ ਬਹੁਤ ਟੈਨਸ਼ਨ ਹੈ।
ਹਾਂਜੀ, ਟੈਨਸ਼ਨ ਤਾਂ ਵਿੱਚੋਂ ਵਿੱਚ ਵਾਧੂ ਲਈ ਸੀਗੀ ਇਹਨਾਂ ਦੀ, ਜਦੋਂ ਆਪਣੇ ਨਿਊਜ਼ ਵਾਲੇ ਆਏ ਸੀਗੇ ਤੇ ਇਹਨਾਂ ਦੇ ਨਾਲ ਗੱਲ ਨਹੀਂ ਸੀ ਹੁੰਦੀ ਹੈਗੀ, ਤੇ ਜਿਹਦੇ ਕਰਕੇ ਟੈਨਸ਼ਨ ਤਾਂ ਹੁੰਦੀ ਆ।
ਹੂੰ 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 ਹੁਣ ਉਮੀਦ ਹੈ, ਉਮੀਦ ਹੈ ਇਸ ਵਕਤ ਹੁਣ ਕਿ ਜਿੱਤਾਂਗੇ?
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਹੁਣ ਤਾਂ
ਹੁਣ ਤਾਂ ਉਮੀਦ ਹੈ ਵੀ ਸਾਡਾ ਪੁੱਤ ਜਿੱਤ ਕੇ ਆਊਗਾ। ਮੈਂ ਤਾਂ ਹੁਣ ਵੀ ਅਰਦਾ ਹੁਣ ਵੀ ਗੁਰਦੁਆਰੇ ਆਈ ਹਾਂ, ਮੈਂ ਘਰ ਨਹੀਂ ਵੜੀ, ਇੱਧਰ ਸੇ ਆ ਗਈ ਹਾਂ ਤੇ ਉਮੀਦ ਹੈ ਕਿ ਸਾਡਾ ਬੇਟਾ ਨਾ ਜਿੱਤ ਕੇ ਆਊਗਾ। ਮੈਂ ਤਾਂ ਗੁਰੂ ਅੱਗੇ ਇਹੋ ਅਰਦਾਸ ਕਰਕੇ ਆਈ ਹਾਂ। ਮੈਂ ਕਿਹਾ ਵੀ ਨਿਰਾਸ਼ੇ ਨਹੀਂ ਦੇਖੇ ਜਾਂਦੇ ਮਾਂ ਪਿਓ ਹਨਾ, ਤੇ ਹੁਣ ਤਾਂ ਜਿੱਤ ਕੇ ਹੀ ਆਉਣਗੇ, ਵਾਹਿਗੁਰੂ ਉਹਨਾਂ ਨੂੰ ਜਿਤਾਵੇ।
ਮੈਮ, ਕਿੰਨੀ ਕੁ ਉਮੀਦ ਹੈ? ਅ, ਤੁਸੀਂ ਵੀ ਘਰੇ ਆਏ ਹੋ ਅੱਜ, ਅੱਜ ਬਹੁਤ ਜ਼ਿਆਦਾ ਕਹਿ ਰਹੇ ਨੇ ਕਿ ਉਮੀਦ ਹੈਗੀ ਹੈ ਕਿ ਇੱਕ ਬ੍ਰੌਂਜ਼ ਮੈਡਲ ਜਿਹੜਾ ਹੈਗਾ ਉਹ ਜਿੱਤ ਕੇ ਜ਼ਰੂਰ ਆਉਣਗੇ। ਕਿੰਨੀ ਕੁ ਉਮੀਦ ਹੈ ਤੁਹਾਨੂੰ?
ਹਾਂਜੀ, ਬਹੁਤ ਉਮੀਦ ਆ ਜੀ ਸਾਨੂੰ। ਸਾਨੂੰ ਤਾਂ ਜ਼ਿਆਦਾ ਕਾਕੇ ਦੀ ਉਮੀਦ ਆ, ਜਿੱਤ ਕੇ ਆਏਗਾ। ਹਾਂ, ਅਸੀਂ ਉਦੋਂ ਮੈਚ ਦੇਖਦੇ ਪਏ ਸੀ ਤੇ ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਸੀ ਜਦੋਂ ਕਾਕਾ ਜਿੱਤਦਾ ਸੀ, ਖੇਡਦੇ ਆਂਦੇ ਤਾਂ ਸਾਨੂੰ ਬੜੀ ਉਮੀਦ ਸੀ ਕਿ ਜਿੱਤਣਗੇ, ਪਰ ਲੋ ਚਲੋ ਹਾਰ ਜਿੱਤ ਤਾਂ ਬਣੀ ਹੈ।
ਹਮ, ਇੱਕ ਗੋਲਡ ਦੀ ਉਮੀਦ ਬੜੀ ਹੁੰਦੀ ਹੈ, ਕਹਿੰਦੇ ਕਿ ਬਈ ਗੋਲਡ ਆਣਾ ਚਾਹੀਦਾ ਹੈ, ਭਾਰਤੀਆਂ ਨੂੰ ਬੜੀ ਉਮੀਦ ਰਹੀ ਤੇ ਉਹ ਉਮੀਦ ਟੁੱਟੀ, ਉਦੋਂ ਉਦੋਂ ਮਨ ਦੇ ਵਿੱਚ ਤੁਹਾਡੇ ਵੀ ਕਈ
ਮਨ ਵਿੱਚ ਹਾਂਜੀ ਹੁੰਦੀ ਹੈ ਮਨ- ਹਾਂਜੀ ਹਾਂਜੀ ਬਹੁਤ ਜ਼ਿਆਦਾ ਸੀ ਮਨ 'ਚ ਤੇ ਬਹੁਤ ਦੁੱਖ ਸੀ।
ਠੀਕ ਹੈ, ਠੀਕ ਹੈ। ਆਖਰੀ ਬਸ ਮੈਂ ਦੁਬਾਰਾ ਜ਼ਰੂਰ ਆਖਰੀ ਮੇਰਾ ਸਵਾਲ ਮਾਤਾ ਨਾਲ ਹੋਵੇਗਾ ਕਿ ਮੈਮ, ਹੁਣ ਅ, ਤੁਸੀਂ ਗੱਲ ਵੀ ਕੀਤੀ ਹੋਵੇਗੀ ਅ, ਕੁਛ ਚਿਰ ਪਹਿਲਾਂ, ਫਿਰ ਬਾਅਦ ਦੇ ਵਿੱਚ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਕੀ ਉਹਨਾਂ ਨੇ ਕਿਹਾ ਤੇ ਹੁਣ ਤੁਸੀਂ ਉਹਨਾਂ ਨੂੰ ਕੀ ਸਮਝਾਇਆ, ਕਿਉਂਕਿ ਆਖਰੀ ਮੈਚ ਹੈ ਅੱਜ?
ਅਸੀਂ ਕਿਹਾ ਕੋਈ ਗੱਲ ਹੀ ਨਹੀਂ, ਫਿਕਰ ਨਹੀਂ ਕਰਨਾ ਹੈਗਾ ਸੁਖਜੀਤ, ਤਗੜੇ ਹੋ ਕੇ ਮੈਚ ਖੇਡੋ ਤੇ ਬਾਬਾ ਜੀ ਤੁਹਾਡੀ ਜਿੱਤ ਹਾਸਲ ਕਰਨਗੇ ਤੇ ਬਸ।
ਚਲੋ ਠੀਕ ਹੈ ਜੀ, ਸ਼ੁਕਰੀਆ ਸਮਾਂ ਦੇਣ ਦੇ ਲਈ। ਤਾਂ ਬਿਲਕੁਲ ਪਰਿਵਾਰ ਦੇ ਵਿੱਚ ਇਸ ਵਕਤ ਬੜੀ ਉਮੀਦ ਹੈ। ਅ, ਅ, ਇਹਨਾਂ ਦਾ ਕਹਿਣਾ ਹੈਗਾ ਕਿ ਗੋਲਡ ਭਾਵੇਂ ਨਹੀਂ ਆਇਆ, ਅ, ਮਿਹਨਤ ਬਹੁਤ ਕੀਤੀ ਹੈਗੀ, ਭਾਵੇਂ ਸੁਖਜੀਤ ਹੋਣ, ਭਾਵੇਂ ਇੰਡੀਅਨ ਹਾਕੀ ਟੀਮ ਦੇ ਹਰੇਕ ਪਲੇਅਰ ਨੇ ਮਿਹਨਤ ਕੀਤੀ ਹੈ, ਪਰ ਉਮੀਦ ਹਜੇ ਵੀ ਹੈ। ਬ੍ਰੌਂਜ਼ ਮੈਡਲ ਦਾ ਜਿਹੜਾ ਹੈਗਾ ਹੈ ਉਹ ਹੁਣ ਅ, ਮੁਕਾਬਲਾ ਹੋਵੇਗਾ, ਉਸ ਦੇ ਵਿੱਚ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਾਫੀ ਉਮੀਦ ਹੈ। ਅ, ਉਮੀਦ ਇੰਨੀ ਹੈ ਕਿ ਬ੍ਰੌਂਜ਼ ਮੈਡਲ ਜਿੱਤਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।